ਕੇ ਸੰਤ ਸੁਨੋ ਜਨ ਭਾਈ, ਗੁਰ ਸੇਵੋ ਵੇਗ ਬਿਗਾਲੀ। ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਨੋ ਆਜ ਕੇ ਕਾਲੀ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੈ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ, ਵਾਲੀਏ ਕੁਲ ਆਲਮ, ਰਹਿਬਰੇ ਕਾਇਨਾਤ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਅਪਾਰ ਕਿਰਪਾ ਦੇ ਸਦਕਾ ਗੁਰੂ ਮਾਲਕ ਜੀ ਦੀ ਹਜ਼ੂਰੀ ਦੇ ਅੰਦਰ ਬੈਠ ਕੇ ਨਿਤਨੇਮ ਬਾਣੀਆਂ ਦੇ ਨਾਲ ਸਾਂਝ ਪਾਈ ਹੈ। ਸਤਿਗੁਰ ਕਿਰਪਾ ਕਰੇ, ਮਾਲਕ ਜੀ ਆਪ ਸਭਨਾਂ ਦੀ ਹਾਜ਼ਰੀ ਨੂੰ ਆਪਣੇ ਚਰਨਾਂ ਕਮਲਾਂ ਪਾਸ ਪ੍ਰਵਾਨ ਕਰੇ। ਸਤਿਗੁਰ ਨੇ ਤਰਸ ਕੀਤਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਲੋਕ ਆਪਾਂ ਨੇ ਆਰੰਭ ਕੀਤੇ ਹੋਏ ਆ ਜੀ ਕਥਾ ਦੇ ਰੂਪ ਦੇ ਵਿੱਚ। 30 ਸ਼ਲੋਕਾਂ ਦੀ ਆਪਣੀ ਵਿਚਾਰ ਹੋ ਚੁੱਕੀ ਹੈ ਜੀ। ਮਾਲਕ ਜੀ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਅੱਜ 31 ਨੰਬਰ ਸ਼ਲੋਕ ਤੇ 32 ਨੰਬਰ ਸ਼ਲੋਕ ਦੀ ਆਪਾਂ ਨੇ ਵਿਚਾਰ ਕਰਨੀ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਕਹਿੰਦੇ ਪ੍ਰਾਣੀ ਰਾਮ ਨਾ ਚੇਤਈ। ਬੋਲੋ ਜੀ, ਪ੍ਰਾਣੀ ਰਾਮ ਨਾ ਚੇਤਈ। ਪ੍ਰਾਣੀ ਦਾ ਅਰਥ ਹੁੰਦਾ ਮਨੁੱਖ, ਚੇਤਈ ਦਾ ਅਰਥ ਹੁੰਦਾ ਚੇਤੇ ਹੀ ਨਹੀਂ ਕਰਦਾ, ਰਾਮ ਦਾ ਅਰਥ ਹੁੰਦਾ ਪਰਮਾਤਮਾ। ਕਹਿੰਦੇ ਮਨੁੱਖ ਪਰਮਾਤਮਾ ਨੂੰ ਚੇਤੇ ਹੀ ਨਹੀਂ ਕਰਦਾ। ਕਿੱਥੇ ਫਸਿਆ ਹੋਇਆ ਜੀ? ਮੇਰੇ ਮਾਲਕ ਜੀ ਕਹਿੰਦੇ ਮਦ ਮਾਇਆ ਕੈ ਅੰਧ। ਕਹਿੰਦੇ ਮਾਇਆ ਦੇ ਵਿੱਚ ਅੰਨ੍ਹਾ ਹੋਇਆ ਫਿਰਦਾ ਹੈ, ਵਿਕਾਰਾਂ ਦੇ ਵਿੱਚ ਫਸਿਆ ਫਿਰਦਾ ਹੈ। ਮਨੁੱਖ ਦਾ ਸੁਭਾਅ ਇਹ ਹੈ ਜੀ, ਸਤਿਗੁਰ ਨੇ ਗੁਰਬਾਣੀ ਵਿੱਚ ਦੱਸਿਆ ਹੈ, ਕਹਿੰਦੇ 12 ਵਰਸ਼ ਬਾਲਪਨ ਬੀਤੇ।
20 ਬਰਸ਼ ਕਛ ਤਪ ਨਾ ਕੀਓ, 30 ਬਰਸ਼ ਕਛ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਮਾਲਕ ਜੀ ਕਹਿੰਦੇ, ਮੇਰੀ ਮੇਰੀ ਕਰਦੇ ਨੇ ਆਪਣਾ ਜਨਮ ਗਵਾ ਲਿਆ, ਪਰ ਇਸ ਮਨੁੱਖ ਨੇ ਰੱਬ ਨੂੰ ਕਦੇ ਚੇਤੇ ਹੀ ਨਹੀਂ ਕੀਤਾ ਕਿ ਜਿਹਨੇ ਮੈਨੂੰ ਦੁਨੀਆ 'ਚ ਭੇਜਿਆ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਹ ਦੇਹੀ ਦੇ ਨਾਲ ਰੱਬ ਨੂੰ ਚੇਤੇ ਕਰਨਾ, ਬੰਦਾ ਕਦੇ ਵੀ ਨਹੀਂ ਚੇਤੇ ਕਰਦਾ। ਸਵੇਰ ਤੋਂ ਸ਼ਾਮ ਤੱਕ ਦੌੜਿਆ ਫਿਰਦਾ। ਜਿਹਨੇ ਇਹਨੂੰ ਤੰਦਰੁਸਤੀ ਦਿੱਤੀ, ਜਿਹਨੇ ਇਹਨੂੰ ਸਰੀਰ ਦਿੱਤਾ, ਜਿਹਨੇ ਇਹਨੂੰ ਧੀ ਪੁੱਤ ਦਿੱਤੇ, ਜਿਹਨੇ ਇਹਨੂੰ ਭਾਈ ਕੋਠੀਆਂ ਕਾਰਾਂ ਦਿੱਤੀਆਂ, ਉਸ ਰੱਬ ਨੂੰ ਇਹ ਚੇਤੇ ਹੀ ਨਹੀਂ ਕਰਦਾ। ਬੰਦਾ ਗਲਤਾਨ ਰਹਿੰਦਾ ਆ। ਮੇਰੇ ਮਾਲਕ ਜੀ ਕਹਿੰਦੇ, ਪ੍ਰਾਣੀ ਰਾਮ ਨਾ ਚੇਤਈ, ਮਦ ਮਾਇਆ ਕੇ ਅੰਧ, ਕਹੋ ਨਾਨਕ ਹਰ ਭਜਨ ਬਿਨ। ਬੋਲੋ ਜੀ, ਕਹੋ ਨਾਨਕ ਹਰ ਭਜਨ ਬਿਨ। ਪ੍ਰਮਾਤਮਾ ਦੇ ਭਜਨ ਤੋਂ ਬਿਨਾ ਪਰਤ ਤਾਹੇ ਜਮ ਫੰਦ। ਕਹਿੰਦੇ ਜਮਾਂ ਦੀ ਇਹਨੂੰ ਫਾਹੀ ਪੈਣੀ ਹੈ ਜੇ ਇਹਨੇ ਪ੍ਰਮਾਤਮਾ ਦਾ ਸਿਮਰਨ ਨਾ ਕੀਤਾ। ਮੈਂ ਕਹਿੰਦਾ ਗੁਰੂ ਸਤਿਗੁਰ ਦਾਤਾ ਬੜਾ ਦਿਆਲੂ ਹੈ ਜੀ। ਅਸੀਂ ਬਹੁਤ ਵੱਡੇ ਅਪਰਾਧੀ ਹਾਂ ਕਿ ਅਸੀਂ ਨਾਮ ਨਹੀਂ ਜਪਦੇ, ਬੰਦਗੀ ਨਹੀਂ ਕਰਦੇ। ਸੰਗਤ ਜੀ, ਜੇ ਅਸੀਂ ਕਿਤੇ ਨਾਮ ਜਪਦੇ ਵੀ ਹੈ ਨਾ ਜੀ, ਤਾਂ ਵੀ ਨਾ ਕਦੇ ਦਾਅਵਾ ਕਰਿਓ ਕਿ ਅਸੀਂ ਨਾਮ ਜਪਦੇ ਹਾਂ। ਅਸੀਂ ਬਸ ਗੁਰੂ ਦੇ ਚਰਨਾਂ 'ਚ ਇਹੀ ਬੇਨਤੀ ਕਰਨੀ ਹੈ ਕਿ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਸਤਿਗੁਰ, ਮੇਰੇ ਹਾਲਾਤ ਇਹ ਨੇ। ਦਾਅਵਾ ਨਹੀਂ ਕਦੇ ਕਰਨਾ ਕਿ ਮੇਰੇ ਵਰਗਾ ਨਿਤਨੇਮੀ ਕੋਈ ਨਹੀਂ, ਮੇਰੇ ਵਰਗਾ ਸਿਮਰਨ ਕੋਈ ਨਹੀਂ ਕਰਦਾ, ਮੇਰੇ ਵਰਗੀ ਸੇਵਾ ਕੋਈ ਨਹੀਂ ਕਰਦਾ। ਜਿੱਦਣ ਹੰਕਾਰ ਆ ਗਿਆ, ਉਦਣ ਇਹ ਸਭ ਕੁਝ ਨਿਕਲ ਜਾਣਾ ਆ। ਅਸੀਂ ਬਸ ਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰਨੀ ਹੈ ਕਿ ਮੇਰੇ ਮਾਲਕ ਜੀ, ਮੇਰੇ ਪੱਲੇ ਕੁਝ ਵੀ ਨਹੀਂ ਹੈ, ਮੈਂ ਤੇਰਾ ਉਹ ਪੁੱਤ ਹੈ ਜਿਹਦੇ ਪੱਲੇ ਨਾ ਬੰਦਗੀ ਆ, ਨਾ ਸਿਮਰਨ ਆ, ਨਾ ਸੇਵਾ ਆ, ਤੇ ਕਿਰਪਾ ਕਰਕੇ ਤੁਸੀਂ ਨਲਾਇਕ ਪੁੱਤ ਨੂੰ ਆਪਣੇ ਚਰਨਾਂ ਨਾਲ ਜੋੜੀ ਰੱਖਣਾ ਆ। ਤੁਸੀਂ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਆ। ਕਿਸੇ ਇਲਾਕੇ ਦੇ ਵਿੱਚ ਨਾ ਜੀ ਮੀਂਹ ਨਹੀਂ ਪੈਂਦਾ ਸੀ। ਉਸ ਇਲਾਕੇ ਦੇ ਇਕੱਠੇ ਹੋ ਕੇ ਨਾ ਲੋਕ, ਉਸ ਇਲਾਕੇ ਦੇ ਵਿੱਚ ਇੱਕ ਫਕੀਰ ਸੀ ਬੜਾ ਪਹੁੰਚਿਆ ਹੋਇਆ, ਤੇ ਉਹਨਾਂ ਨੂੰ ਜਾ ਕੇ ਬੇਨਤੀ ਕਰਦੇ ਆ ਕਿ ਸਾਡੇ ਇਲਾਕੇ 'ਚ ਮੀਂਹ ਨਹੀਂ ਪੈਂਦਾ ਜੀ, ਜੇ ਮੀਂਹ ਨਾ ਪਿਆ ਤੇ ਫਸਲਾਂ ਨੇ ਸੁੱਕ ਜਾਣਾ ਆ, ਨੁਕਸਾਨ ਬਹੁਤ ਵੱਡਾ ਹੋਣਾ। ਤੁਸੀਂ ਕੁਛ ਨਾ ਕੁਛ ਕਾਰਜ ਕਰੋ ਕਿ ਮੀਂਹ ਪੈ ਜਾਵੇ, ਤੁਸੀਂ ਰੱਬ ਦੇ ਨਾਲ ਮਿਲੇ ਹੋਏ ਹੋ, ਜੁੜੇ ਹੋਏ ਹੋ। ਉਹ ਫਕੀਰ ਨੇ ਕਿਹਾ, ਜੀ ਮੀਂਹ ਪੈ ਜਾਏਗਾ, ਪਰ ਆਪਾਂ ਨੂੰ ਇੱਕ ਕੰਮ ਕਰਨਾ ਪੈਣਾ ਹੈ। ਧਿਆਨ ਦਿਓ।
ਸਾਰੇ ਇਲਾਕੇ ਵਾਲੇ ਕਹਿੰਦੇ, ਬਾਬਾ ਜੀ, ਕੋਈ ਵੀ ਕੰਮ ਹੋਏਗਾ ਅਸੀਂ ਕਰ ਲਾਂਗੇ, ਤੇ ਕਿਰਪਾ ਕਰਕੇ ਤੁਸੀਂ ਦੱਸੋ ਕੰਮ ਕਿਹੜਾ ਕਰੀਏ? ਉਹ ਕਹਿੰਦੇ, ਕੰਮ ਇਹ ਕਰਨਾ ਹੈ ਕਿ ਤੁਸੀਂ ਆਪਣੇ ਇਲਾਕੇ ਦੇ ਪੰਜ ਨਿਵਾਜੀਆਂ ਨੂੰ ਇਕੱਠਾ ਕਰਨਾ ਹੈ। ਪੰਜ ਨਿਵਾਜੀ ਮਤਲਬ ਜੀ ਉਹ ਬੰਦੇ ਜਿਹੜੇ ਪੰਜੇ ਟਾਈਮ ਨਿਵਾਜ ਦੇ ਪੱਕੇ ਹੋਣ, ਜਿਹਨੂੰ ਆਪਾਂ ਕਹਿ ਲਈਏ ਨਿਤਨੇਮੀ ਪੱਕਾ ਹੈ, ਗੁਰਸਿੱਖ ਪੱਕਾ ਹੈ। ਤੁਸੀਂ ਉਹ ਪੰਜ ਨਿਵਾਜੀ ਇਕੱਠੇ ਕਰੋ ਜਿਹੜੇ ਧਰਮ ਦੇ ਮਾਰਗ ਤੇ ਤੁਰਦੇ ਆ ਜੀ, ਪੰਜੇ ਟਾਈਮ ਦੇ ਨਿਵਾਜੀ ਹੈ, ਚੰਗਾ ਉਹਨਾਂ ਦਾ ਜੀਵਨ ਹੈ। ਉਹਨਾਂ ਪੰਜਾਂ ਨੂੰ ਤੁਸੀਂ ਲਿਆਓ ਤੇ ਉਹਨਾਂ ਪੰਜਾਂ ਤੋਂ ਆਪਾਂ ਉਸ ਅੱਲਾਹ ਤਾਲਾ ਦੇ ਚਰਨਾਂ 'ਚ ਦੁਆ ਕਰਾਂਗੇ ਤੇ ਮੀਂਹ ਪੈ ਜਾਏਗਾ ਜੀ। ਇਲਾਕੇ ਵਾਲੇ ਕਹਿੰਦੇ, ਕੋਈ ਵੱਡੀ ਗੱਲ ਨਹੀਂ ਹੈ ਜੀ, ਆਪਾਂ ਕਰ ਲਾਂਗੇ। ਪੰਜ ਨਿਵਾਜੀ ਇਕੱਠੇ ਕੀਤੇ ਗਏ ਜੀ, ਜਿਹੜੇ ਇਲਾਕੇ ਵਿੱਚ ਮੰਨੇ ਪਰਮੰਨੇ ਸੀਗੇ ਕਿ ਇਹ ਧਰਮੀ ਨੇ। ਜਦੋਂ ਉਹਨਾਂ ਪੰਜਾਂ ਨਵਾਜੀਆਂ ਕੋਲੋਂ ਦੁਆ ਕਰਾਈ, ਦਿਨ ਬਥੇਰੇ ਬਤੀਤ ਹੋ ਗਏ, ਹਫ਼ਤਾ, 10 ਦਿਨ, 15 ਦਿਨ ਨਿਕਲ ਗਏ, ਪਰ ਮੀਂਹ ਪਿਆ ਹੀ ਨਾ। ਇਲਾਕੇ ਵਾਲੇ ਫੇਰ ਇਕੱਠੇ ਹੋ ਕੇ ਫਕੀਰ ਕੋਲ ਗਏ, ਕਹਿੰਦੇ, ਬਾਬਾ ਜੀ, ਤੁਸੀਂ ਆਖਿਆ ਸੀ ਕਿ ਪੰਜ ਨਵਾਜੀਆਂ ਕੋਲ ਦੁਆ ਕਰਾਵਾਂਗੇ, ਮੀਂਹ ਪੈ ਜਾਏਗਾ, ਆਪਾਂ ਦੁਆ ਕਰਵਾਈ ਵੀ ਹੈ ਤੇ ਮੀਂਹ ਫਿਰ ਵੀ ਨਹੀਂ ਪਿਆ। ਫਕੀਰ ਨੇ ਬੜੀ ਸੋਹਣੀ ਗੱਲ ਆਖੀ, ਕਹਿੰਦਾ, ਤੁਸੀਂ ਆਏ ਹੋ, ਧੰਨਵਾਦ ਭਾਈ। ਮੈਂ ਤੁਹਾਨੂੰ ਆਖਿਆ ਸੀ ਪੰਜ ਜਿਹੜੇ ਨਿਵਾਜੀ ਆ ਨਾ, ਪੱਕੇ ਹੋਣ, ਜੀਵਨ ਦੇ ਪੱਕੇ ਹੋਣ, ਕਿਰਦਾਰ ਦੇ ਪੱਕੇ ਹੋਣ, ਉਹਨਾਂ ਤੋਂ ਦੁਆ ਕਰਾਉਣੀ ਹੈ। ਜਿਹੜੇ ਤੁਸੀਂ ਪੰਜ ਨਵਾਜੀ ਲੈ ਕੇ ਆਏ ਸੀ, ਉਹਨਾਂ ਚੋਂ ਚਾਰ ਨਵਾਜੀ ਤਾਂ ਚੰਗੇ ਜੀਵਨ ਵਾਲੇ ਆ, ਪਰ ਇੱਕ ਜਿਹੜਾ ਉਹਨਾਂ ਵਿੱਚੋਂ ਸੀਗਾ, ਉਹ ਕਿਰਦਾਰ ਦਾ ਚੰਗਾ ਨਹੀਂ ਹੈ। ਬਣਦਾ ਚੰਗਾ ਆ, ਦੁਨੀਆ ਵਿੱਚ ਉਹਦਾ ਚਿਹਰਾ ਬਹੁਤ ਸੋਹਣਾ ਬਣਿਆ ਹੋਇਆ ਕਿ ਬਹੁਤ ਸੋਹਣਾ ਨਿਤਨੇਮੀ ਹੈ, ਧਰਮੀ ਹੈ, ਅਸਲ 'ਚ ਅੰਦਰੋਂ ਕਪਟੀ ਹੈ। ਸੰਗਤ ਜੀ, ਇੱਕ ਬੇਨਤੀ ਪ੍ਰਵਾਨ ਕਰਿਓ, ਦੁਨੀਆ ਦੇ ਲੋਕ ਸਾਡੇ ਕੱਪੜਿਆਂ ਨੂੰ ਦੇਖ ਕੇ ਜੱਜ ਕਰ ਲੈਂਦੇ ਆ ਕਿ ਇਹ ਬੰਦਾ ਬੜਾ ਧਰਮੀ ਹੈ, ਪਰ ਮੇਰਾ ਮਾਲਕ ਐਡਾ ਕਮਾਲ ਦਾ ਜਿਹੜਾ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ। ਮੈਂ ਕਿੰਨਾ ਕੁ ਚੰਗਾ ਹੈ, ਮੈਂ ਕਿੰਨਾ ਕੁ ਮਾੜਾ ਹੈ, ਮੈਂ ਕਿੰਨਾ ਕੁ ਸੰਤ ਹੈ, ਮੈਂ ਕਿੰਨਾ ਕੁ ਚੋਰ ਹੈ, ਮੈਂ ਕਿੰਨਾ ਕੁ ਧਰਮੀ ਹੈ, ਮੈਂ ਕਿੰਨਾ ਕੁ ਅਧਰਮੀ ਹੈ, ਇਹ ਮੇਰਾ ਰੱਬ ਜਾਣਦਾ ਹੈ। ਦੁਨੀਆ ਤੋਂ ਪਰਦਾ ਪਾ ਸਕਦੇ ਹੋ, ਯਾਦ ਰੱਖਿਓ, ਦੁਨੀਆ ਬਣਾਉਣ ਵਾਲੇ ਪ੍ਰਮਾਤਮਾ ਤੋਂ ਪਰਦਾ ਨਹੀਂ ਪਾਇਆ ਜਾ ਸਕਦਾ। ਉਹ ਫਕੀਰ ਨੇ ਕਿਹਾ ਕਿ ਪੰਜ ਤੁਸੀਂ ਨਵਾਜੀ ਲੈ ਕੇ ਆਏ ਹੋ, ਪਰ ਇੱਕ ਕਿਰਦਾਰ ਦਾ ਚੰਗਾ ਨਹੀਂ ਸੀਗਾ। ਹੁਣ ਕੰਮ ਕਰੋ, ਉਹਨਾਂ ਨੂੰ ਦੁਬਾਰਤੀ ਬੁਲਾਓ, ਮੈਂ ਉਸ ਬੰਦੇ ਦਾ ਨਾਮ ਦੱਸਾਂਗਾ ਜਿਹੜਾ ਬੰਦਾ ਉਹਨਾਂ ਪੰਜਾਂ ਦੇ ਵਿੱਚੋਂ ਚੰਗੇ ਕਿਰਦਾਰ ਦਾ ਮਾਲਕ ਨਹੀਂ ਹੈ, ਜਿਹੜਾ ਲੱਗਦਾ ਧਰਮੀ ਹੈ ਪਰ ਅਧਰਮੀ ਹੈ, ਮੈਂ ਉਹਦਾ ਨਾਮ ਲਵਾਂਗਾ। ਗੱਲਬਾਤ ਸ਼ੁਰੂ ਹੋਈ ਜੀ, ਪਿੰਡ ਦੇ ਵਿੱਚ ਰੌਲਾ ਪੈ ਗਿਆ ਕਿ ਸਾਡੇ ਨਾਲ ਇਹਨਾਂ ਧਰਮੀ ਲੋਕਾਂ ਨੇ ਪਹਿਰਾਵੇ ਦੀ ਓਟ ਆਸਰੇ ਦੇ ਹੇਠਾਂ ਆ ਕੇ ਸਾਨੂੰ ਇਹਨਾਂ ਨੇ ਧੋਖਾ ਦਿੱਤਾ ਸੀ। ਇਹਨਾਂ ਨੂੰ ਪੰਜਾਂ ਨੂੰ ਨਵਾਜੀ ਸਮਝਦੇ ਰਹੇ, ਪਰ ਇਹਨਾਂ ਵਿੱਚੋਂ ਇੱਕ ਚੰਗੇ ਕਿਰਦਾਰ ਦਾ ਮਾਲਕ ਨਹੀਂ ਹੈ। ਹੁਣ ਪੰਜਾਂ ਨਵਾਜੀਆਂ ਨੂੰ ਬੁਲਾਇਆ ਜੀ, ਬੜੀ ਦੁਨੀਆ ਅੱਜ ਪਹੁੰਚੀ ਸੰਗਤ ਜੀ। ਜਿੱਦਣ ਦੁਆ ਕਰਨੀ ਸੀ, ਅਰਦਾਸ ਕਰਨੀ ਸੀ, ਉਦਣ ਨਹੀਂ ਕੋਈ ਆਇਆ। ਅੱਜ ਪਤਾ ਨਾ ਕਿ ਇੱਕ ਬੰਦੇ ਨੂੰ ਬੇਇੱਜ਼ਤ ਕਰਨਾ ਹੈ ਦੁਨੀਆ ਦੇ ਸਾਹਮਣੇ, ਤੇ ਦੁਨੀਆ ਤਮਾਸ਼ਬੀਨ ਬਣ ਕੇ ਆਈ ਹੈ। ਇਹ ਸੱਚਾਈ ਹੈ। ਜਦੋਂ ਕਿਸੇ ਦੇ ਗੁਣ ਦੀ ਗੱਲ ਚੱਲਦੀ ਹੈ, ਉਦੋਂ ਦੁਨੀਆ ਗੂੰਗੀ ਹੋ ਜਾਂਦੀ ਹੈ, ਪਰ ਜਦੋਂ ਕਿਸੇ ਦੇ ਅਵਗੁਣ ਦੀ ਗੱਲ ਚੱਲਦੀ ਹੈ, ਉਦੋਂ ਗੂੰਗੇ ਵੀ ਬੋਲਣ ਲੱਗ ਜਾਂਦੇ ਆ। ਉਦੋਂ ਦੁਨੀਆ ਤਮਾਸ਼ਬੀਨ ਬਣ ਕੇ ਆਉਂਦੀ ਹੈ। ਤੇ ਉਹੀ ਗੱਲ ਹੋਈ ਜੀ, ਬੜੀ ਦੁਨੀਆ ਇਕੱਠੀ ਹੋਈ। ਹੁਣ ਜਿਹੜਾ ਬੰਦਾ ਜੀ ਹੈ ਤਾਂ ਧਰਮੀ ਸੀਗਾ ਜੀ, ਉਹਨਾਂ ਪੰਜ ਨਵਾਜੀਆਂ ਵਿੱਚ ਖੜ੍ਹਾ ਸੀਗਾ, ਜਿਹਨੂੰ ਆਪਣੇ ਆਪ ਨੂੰ ਪਤਾ ਕਿ ਦੁਨੀਆ ਮੈਨੂੰ ਧਰਮੀ ਸਮਝਦੀ ਹੈ, ਦੁਨੀਆ ਮੈਨੂੰ ਚੰਗਾ ਸਮਝਦੀ ਹੈ, ਪਰ ਮੈਂ ਅੰਦਰੋਂ ਬੜਾ ਮਾੜਾ ਆ, ਅੱਜ ਮੇਰਾ ਪਰਦਾ ਚੁੱਕਿਆ ਜਾਣਾ ਆ। ਹੁਣ ਉਹ ਰੋਂਦਾ ਹੋਇਆ ਨਾ ਜੀ, ਅੰਦਰੋਂ ਅੰਦਰ ਅੱਲਾਹ ਤਾਲਾ ਦੇ ਚਰਨਾਂ 'ਚ ਅਰਦਾਸ ਕਰਦਾ, ਕਹਿੰਦਾ, ਵਾਹ ਅੱਲਾ, 40 ਸਾਲ ਜ਼ਿੰਦਗੀ ਦੇ ਨਿਕਲ ਗਏ ਆ, ਪਰਦਾ ਬਣਾ ਕੇ ਰੱਖਿਆ ਤੂੰ ਮੇਰੇ ਜੀਵਨ 'ਚ। ਧਿਆਨ ਦਿਓ ਜੀ, 40 ਸਾਲ ਨਿਕਲ ਗਏ ਜ਼ਿੰਦਗੀ ਦੇ, ਤੂੰ ਪਰਦਾ ਬਣਾ ਕੇ ਰੱਖਿਆ, ਦੁਨੀਆ ਦੇ ਵਿੱਚ ਮੇਰੀ ਇੱਜ਼ਤ ਬਣਾ ਕੇ ਰੱਖੀ। ਮੈਂ ਮਾੜਾ ਵੀ ਸੀਗਾ, ਪਰ ਤੂੰ ਮੈਨੂੰ ਚੰਗਾ ਬਣਾ ਕੇ ਰੱਖਿਆ। ਮੈਂ ਅਧਰਮੀ ਸੀਗਾ, ਤੂੰ ਮੈਨੂੰ ਧਰਮੀ ਬਣਾ ਕੇ ਰੱਖਿਆ। ਪਰ ਅੱਜ ਤੂੰ ਸਾਰੀ ਦੁਨੀਆ ਅੱਗੇ ਮੇਰਾ ਪਰਦਾ ਚੁੱਕੇਗਾ, ਬੜੀ ਬੇਇੱਜ਼ਤੀ ਹੋਣੀ ਹੈ। ਸਾਰੀ ਬਣੀ ਬਣਾਈ ਇੱਜ਼ਤ 40 ਸਾਲਾਂ ਦੀ ਖਤਮ ਹੋ ਜਾਣੀ ਹੈ। ਮੇਰੇ ਮਾਲਕ ਕਿਰਪਾ ਕਰ, ਬਖਸ਼ਿਸ਼ ਕਰ, ਕਿਤੇ ਮੇਰੇ ਇਹ ਅਵਗੁਣ ਤੇ ਪਰਦਾ ਪਾ ਦੇ। ਹੁਣ ਉਧਰ ਫਕੀਰ ਪਹੁੰਚਿਆ, ਸਾਰੇ ਲੋਕ ਪਹੁੰਚੇ, ਪਤਵੰਤੇ ਸੱਜਣ ਗਾਂਹ ਹੋ ਕੇ ਕਹਿੰਦੇ, ਬਾਬਾ ਜੀ ਨਾਮ ਦੱਸੋ, ਇਹਨਾਂ ਪੰਜਾਂ ਵਿੱਚੋਂ ਕਿਹੜਾ ਬੰਦਾ ਹੈ ਜਿਹੜਾ ਬੰਦਾ ਕੀ ਹੈ ਆਪਣੇ ਆਪ ਨੂੰ ਧਰਮੀ ਕਹਾਉਂਦਾ ਪਰ ਧਰਮੀ ਨਹੀਂ ਹੈ, ਨਵਾਜੀ ਕਹਾਉਂਦਾ ਹੈ ਪਰ ਨਵਾਜੀ ਨਹੀਂ ਹੈ। ਹੁਣ ਉਧਰ ਦੁਆ ਚੱਲਦੀ ਹੈ ਜੀ ਅੰਦਰ, ਮੇਰੇ ਅੱਲਾਹ ਤਾਲਾ ਮੇਰੀ ਇੱਜ਼ਤ ਰੱਖ ਲੈ। ਹਜੇ ਉਹ ਫਕੀਰ ਨਾਮ ਲੈਣ ਹੀ ਲੱਗਿਆ ਸੀਗਾ ਕਿ ਇੰਨੇ ਨੂੰ ਬਹੁਤ ਤੇਜ਼ ਹਵਾ ਚੱਲ ਪਈ। ਹਵਾ ਚੱਲੀ ਤੇ ਬਹੁਤ ਤੇਜ਼ ਇੱਕੋ ਲਖਤ ਮੀਂਹ ਪੈਣਾ ਸ਼ੁਰੂ ਹੋ ਗਿਆ। ਜਦੋਂ ਮੀਂਹ ਪਿਆ ਜੀ, ਹੁਣ ਸਾਰੇ ਲੋਕ ਦੇਖਦੇ ਆ ਕਿ ਮੀਂਹ ਪੈ ਗਿਆ ਆ, ਤੇ ਲੋਕ ਖੜ੍ਹੇ ਉਸੇ ਗੱਲ ਤੇ ਆ ਕਿ ਬਾਬਾ ਜੀ, ਇਹਨਾਂ ਪੰਜਾਂ ਦੇ ਵਿੱਚੋਂ ਨਾਮ ਦੱਸੋ, ਉਹ ਕੌਣ ਬੰਦਾ ਆ? ਹੁਣ ਫਕੀਰ ਨੇ ਬੜਾ ਪਿਆਰਾ ਜਵਾਬ ਦਿੱਤਾ, ਕਹਿੰਦਾ, ਯਾਦ ਰੱਖਿਓ ਲੋਕੋ, ਜਿਸ ਮਨੁੱਖ ਦਾ ਪਰਦਾ ਰੱਬ ਨੇ ਆਪ ਪਾਇਆ ਹੋਵੇ ਅਵਗੁਣਾਂ ਤੇ, ਜਿਸ ਮਨੁੱਖ ਦੇ ਅਵਗੁਣਾਂ ਤੇ ਰੱਬ ਨੇ ਆਪ ਪਰਦਾ ਪਾ ਦਿੱਤਾ ਹੋਵੇ, ਉਸ ਮਨੁੱਖ ਦੇ ਅਵਗੁਣਾਂ ਤੇ ਪਰਦਾ ਚੁੱਕਣ ਦਾ ਮੇਰਾ ਕੋਈ ਅਧਿਕਾਰ ਨਹੀਂ ਹੈ। ਜਿਹਦੇ ਕਰਕੇ ਮੀਂਹ ਨਹੀਂ ਪਿਆ ਸੀਗਾ ਕਿ ਇਹਨਾਂ ਪੰਜਾਂ ਦੇ ਵਿੱਚੋਂ ਉਹ ਬੰਦਾ ਅਧਰਮੀ ਹੈ, ਉਹਦੇ ਕਰਕੇ ਮੀਂਹ ਨਹੀਂ ਪਿਆ, ਅੱਜ ਉਹਦੀਆਂ ਹੀ ਦੁਆਵਾਂ ਨੇ ਮੀਂਹ ਪਵਾ ਦਿੱਤਾ ਆ। ਇਸ ਕਰਕੇ ਜਿਹਦਾ ਪਰਦਾ ਰੱਬ ਰੱਖਦਾ ਹੋਵੇ, ਸਾਨੂੰ ਉਹਦੇ ਪਰਦੇ ਚੁੱਕਣ ਦਾ ਹੱਕ ਨਹੀਂ ਹੈ। ਰੱਬ ਬਹੁਤ ਕਮਾਲ ਦਾ ਹੈ, ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪਰਦਾ। ਗੁਰੂ ਸਾਡੇ ਸਾਰਿਆਂ ਦੇ ਪਰਦੇ ਪਾਈ ਬੈਠਾ ਹੈ। ਅਸੀਂ ਕਿੰਨੇ ਕੁ ਚੰਗੇ, ਕਿੰਨੇ ਕੁ ਮਾੜੇ, ਅਸੀਂ ਜਾਣਦੇ ਹਾਂ। ਪਰ ਯਾਦ ਰੱਖਿਓ, ਦੁਨੀਆ ਵਿੱਚ ਇੱਕ ਗੱਲ ਚੇਤੇ ਰੱਖਿਓ, ਕਦੇ ਕਿਸੇ ਨੂੰ ਬੇਇੱਜ਼ਤ ਨਾ ਕਰਿਓ, ਕਦੇ ਕਿਸੇ ਦੇ ਅਵਗੁਣ ਨੂੰ ਦੁਨੀਆ 'ਚ ਨਾ ਫੈਲਾਇਓ। ਜੇ ਤੁਸੀਂ ਕਿਸੇ ਦਾ ਪਰਦਾ ਢਕੋਗੇ ਕਿ ਰੱਬ ਸਾਡਾ ਪਰਦਾ ਢਕੇਗਾ। ਫਿਰ ਬੇਨਤੀ ਸੁਣਿਓ, ਕਿਸੇ ਦੇ ਅਵਗੁਣ ਦਾ ਸਾਨੂੰ ਪਤਾ ਲੱਗ ਜਾਵੇ, ਰੌਲਾ ਨਾ ਪਾਓ, ਛੁਪਾ ਲਿਓ। ਅਸੀਂ ਕਿਸੇ ਦੇ ਅਵਗੁਣ ਨੂੰ ਛੁਪਾਵਾਂਗੇ, ਰੱਬ ਸਾਡੇ ਅਵਗੁਣ ਛੁਪਾਏਗਾ। ਅਸੀਂ ਕਿਸੇ ਦੇ ਅਵਗੁਣ ਢਕਾਂਗੇ, ਰੱਬ ਸਾਡੇ ਅਵਗੁਣ ਢਕੇਗਾ। ਸੋ ਮਾਲਕ ਜੀ ਕਹਿੰਦੇ ਕਿ ਪ੍ਰਮਾਤਮਾ ਦੀ ਬੰਦਗੀ ਕਰ, ਸਿਮਰਨ ਕਰ, ਇਹੀ ਨਾਲ ਜਾਣਾ ਆ। ਤੇ ਮੇਰੇ ਮਾਲਕ ਨੇ ਕਿਹਾ, ਅੱਖਾਂ ਬੰਦ ਕਰਕੇ ਚੌਂਕੜਾ ਮਾਰ ਕੇ ਬੈਠਿਆ ਕਰ, ਧਿਆਨ ਧਰ ਕੇ ਬੋਲਿਆ ਕਰ, ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ। ਮਾਲਕ ਨੇ ਅਗਾਂਹ ਸ਼ਲੋਕ ਵਿੱਚ ਬਖਸ਼ਿਸ਼ ਕੀਤੀ। ਸਤਿਗੁਰ ਕਹਿੰਦੇ, ਸੁਖ ਮੈਂ ਬਹੁ ਸੰਗੀ ਭਏ। ਬੋਲੋ ਜੀ, ਸੁਖ ਮੈਂ ਬਹੁ ਸੰਗੀ ਭਏ। ਤੁਹਾਡੀ ਗੁੱਡੀ ਚੜ੍ਹਦੀ ਹੈ ਨਾ ਜੀ, ਬੜੇ ਨੇੜੇ ਆਉਣਗੇ ਤੁਹਾਡੇ ਰਿਸ਼ਤੇਦਾਰ। ਜਿੱਦਣ ਕਿਤੇ ਕੰਮ ਡਾਵਾਂ ਡੋਲ ਹੋ ਗਿਆ, ਥੋੜ੍ਹਾ ਜਿਹਾ ਦੁੱਖ ਆ ਗਿਆ, ਮੁਸ਼ਕਲ ਆ ਗਈ, ਨਾਲ ਦੇ ਜੰਮੇ ਵੀ ਸਾਥ ਛੱਡ ਜਾਂਦੇ ਆ, ਫਿਰ ਨੀ ਨਾਲ ਖੜਦਾ ਕੋਈ। ਪਰ ਗੁਰੂ ਐਡਾ ਦਿਆਲੂ ਹੈ, ਦੁੱਖ ਹੋਵੇ, ਸੁੱਖ ਹੋਵੇ, ਉਹ ਹਮੇਸ਼ਾ ਸਾਡੇ ਨਾਲ ਰਹਿੰਦਾ ਹੈ, ਉਹ ਕਦੇ ਸਾਡਾ ਸਾਥ ਨਹੀਂ ਛੱਡਦਾ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਦੁਨੀਆ ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਦਾਅਵਾ ਕਰ ਲਓ ਕਿ ਇਹ ਮੇਰਾ ਨਾਲ ਖੜਨ ਵਾਲਾ ਹੈ, ਕਿਤੇ ਨਾ ਕਿਤੇ ਜਾ ਕੇ ਬੰਦਾ ਸਾਥ ਛੱਡ ਦਿੰਦਾ ਹੈ। ਪਰ ਪਰਮਾਤਮਾ ਐਡਾ ਵੱਡਾ ਦਿਆਲੂ ਹੈ ਜੀ, ਉਹ ਕਿਤੇ ਵੀ ਸਾਡਾ ਸਾਥ ਨਹੀਂ ਛੱਡਦਾ। ਹਾਂ, ਅਸੀਂ ਭੱਜ ਜਾਂਦੇ ਹਾਂ ਰੱਬ ਕੋਲ ਤੇ ਜੀ, ਪਰ ਗੁਰੂ ਨਹੀਂ ਸਾਡੇ ਕੋਲ ਤੇ ਭੱਜਦਾ, ਬਾਂਹ ਪਕੜ ਕੇ ਰੱਖਦਾ। ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਕਹੋ ਨਾਨਕ ਹਰ ਭਜ ਮਨਾ। ਬੋਲੋ ਜੀ, ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਉਹ ਪਰਮਾਤਮਾ ਦਿਆਲੂ ਐਸਾ ਹੈ, ਅੰਤ ਸਹਾਈ ਹੁੰਦਾ ਹੈ। ਉਹ ਲੋਕ ਦਾ ਰਾਖਾ ਵੀ ਹੈ ਤੇ ਉਹ ਪਰਲੋਕ ਦਾ ਰਾਖਾ ਵੀ ਹੈ। ਜੇ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਉਹਨੇ ਸਾਡਾ ਇੱਥੇ ਵੀ ਸਾਥ ਦੇਣਾ, ਉਹਨੇ ਉੱਥੇ ਵੀ ਸਾਥ ਦੇਣਾ। ਤੇ ਯਾਦ ਰੱਖੋ, ਜਦੋਂ ਪਰਮਾਤਮਾ ਦੀ ਦਰਗਾਹ 'ਚ ਗੁਰੂ ਸਾਡਾ ਹਮਸਾਇਆ ਬਣ ਕੇ ਨਾ ਜੀ ਸਾਡੇ ਹੱਕ 'ਚ ਗਵਾਹੀ ਦੇ ਦੇਗਾ, ਫਿਰ ਸਾਡੇ ਸਾਰੇ ਕੀਤੇ ਹੋਏ ਅਵਗੁਣ ਮਾਫ ਹੋ ਜਾਣੇ ਆ, ਫਿਰ ਕੋਈ ਸਜ਼ਾ ਨਹੀਂ ਹੈ। ਗੁਰੂ ਮਾਲਕ ਜੀ ਉੱਥੇ ਵੀ ਸਾਡਾ ਸਾਥ ਦਿੰਦੇ ਆ ਜਿੱਥੇ ਕੋਈ ਵੀ ਸਾਥ ਨਹੀਂ ਦਿੰਦਾ। ਇਹ ਦੁਨੀਆ ਦੇ ਲੋਕ, ਮਾਫ ਕਰਿਓ, ਦੁਨੀਆ ਕਈ ਵਾਰ ਸਾਡੇ ਪਿੰਡਾਂ ਦੀ ਇਹ ਗੱਲ ਹੈ ਜੀ, ਕਹਿੰਦੇ ਮਰੇ ਹੋਏ ਬੰਦੇ ਕਿਸੇ ਦੇ ਮਿੱਤ ਨਹੀਂ ਹੁੰਦੇ। ਪਿੰਡਾਂ 'ਚ ਆਮ ਗੱਲ ਚੱਲਦੀ ਹੁੰਦੀ ਹੈ ਕਿ ਮਰੇ ਹੋਏ ਬੰਦੇ ਕਿਸੇ ਦੇ ਮਿੱਤ ਨਹੀਂ ਹੁੰਦੇ। ਮਾਫ ਕਰੋ, ਇੱਥੇ ਤਾਂ ਅੱਜ ਜਿਉਂਦੇ ਹੋਏ ਬੰਦੇ ਕਿਸੇ ਦੇ ਮਿੱਤ ਨਹੀਂ ਹੈ। ਸਿਰਫ ਰੱਬ ਸਾਡਾ, ਰੱਬ ਤੋਂ ਇਲਾਵਾ ਹੋਰ ਸਾਡਾ ਕੋਈ ਨਹੀਂ ਹੈ। ਆਸਾਂ ਰੱਖੋਗੇ, ਜਿੱਦਣ ਆਸ ਟੁੱਟਦੀ ਹੈ ਦੁੱਖ ਹੁੰਦਾ ਹੈ, ਪਰ ਜਦੋਂ ਗੁਰੂ ਤੇ ਆਸ ਰੱਖੋਗੇ, ਗੁਰੂ ਕਦੇ ਸਾਡੀ ਆਸ ਟੁੱਟਣ ਨਹੀਂ ਦਿੰਦਾ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਜੀ ਮਿਹਰਮਤ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।